ਪੰਚਾਇਤ ਆਈ, ਚੌਧਰੀ ਆਏ, ਉਹਨਾਂ ਕਿਹਾ ਮਹਾਰਾਜ ਸਾਡੀ ਗੱਲਬਾਤ ਹੈ ਲਾਹੌਰ ਨਾਲ, ਆਪਾਂ ਗੱਲਬਾਤ ਚਲਾ ਕੇ ਸੁਲ੍ਹਾ ਸਫਾਈ ਨਾਲ ਰਹੀਏ, ਤੁਸੀਂ ਗੁਰੂ ਬਣੇ ਰਹੋ, ਅਸੀਂ ਸਿੱਖ ਬਣੇ ਰਹੀਏ। ਮਹਾਰਾਜ ਪਹਿਲੇ ਬਚਨ ਕਹਿੰਦੇ ਆ, ਤੁਸੀਂ ਗੁਰੂ ਬਣ ਕੇ ਉਪਦੇਸ਼ ਦੇਣ ਆਏ ਹੋ ਕਿ ਸਿੱਖ ਬਣ ਕੇ ਆਏ ਹੋ? ਵੇਖੋ ਗੁਰੂ ਸਾਹਿਬ ਦੀ ਦ੍ਰਿੜਤਾ। ਕਹਿੰਦੇ ਉਦਣ ਤੁਸੀਂ ਲਾਹੌਰ ਕਿੱਥੇ ਗਏ ਜਿੱਦਣ ਗੁਰੂ ਅਰਜਨ ਦੇਵ ਤੱਤੀ ਤਵੀ ਤੇ ਬਿਠਾਇਆ? ਉਦਣ ਕਿੱਥੇ ਗਏ ਜਿੱਦਣ ਪਿਤਾ ਗੁਰਦੇਵ ਨੂੰ ਚਾਂਦਨੀ ਚੌਂਕ 'ਚ ਸੀਸ ਕਲਮ ਕੀਤਾ ਗਿਆ? ਤੁਹਾਡੀ ਚੱਲਦੀ ਹੈ ਨਾ। ਉਦੋਂ ਕਿੱਥੇ ਗਏ ਜਦੋਂ ਸ਼ੀਰਖੋਰ ਬੱਚੇ ਨੀਹਾਂ 'ਚ ਖੜੇ ਕਰਕੇ ਸ਼ਹੀਦ ਕਰ ਦਿੱਤੇ? ਜਦੋਂ ਇਹ ਗੱਲ ਤਲਖੀ ਸਮਝ ਲਓ ਹੋ ਗਈ, ਹਜ਼ੂਰ ਨੇ ਇੰਨੀ ਚਿਰ ਨੂੰ ਟਾਂਗੂ ਆ ਗਿਆ। ਟਾਂਗੂ ਕਹਿੰਦੇ ਹੁੰਦੇ ਸਨ ਕਿ ਇੱਕ ਬੰਦਾ ਉੱਚੇ ਰੁੱਖ ਤੇ ਖਲੋਤਾ ਹੁੰਦਾ ਸੀ, ਚਾਰ ਚੁਫੇਰੇ ਨਿਗਾਹ ਰੱਖਦਾ ਸੀ, ਕੋਈ ਫੌਜ ਤਾਂ ਨਹੀਂ ਆ ਰਹੀ।